ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਇਹ ਯਾਦ ਰੱਖ।
ਪੰਜਾਬ ਦੇ ਮੁੱਖ ਮੰਤਰੀ ਮਾਨ ਪਹਿਲੀ ਵਾਰ ਉਸ ਵਿਵਾਦ ਬਾਰੇ ਬੋਲੇ ਨੇ ਜੋ ਬੀਤੇ ਦਿਨਾਂ ਤੋਂ ਚਰਚਾ 'ਚ ਚੱਲ ਰਿਹਾ। ਸੀਰਤ ਕੌਰ ਦੀ ਵੀਡੀਓ ਜੋ ਬਿਕਰਮ ਸਿੰਘ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸਿੰਗ ਦੁਆਰਾ ਸ਼ੇਅਰ ਕੀਤੀ ਗਈ ਸੀ, ਅੱਜ ਸੀਐਮ ਮਾਨ ਆਫੀਸ਼ੀਅਲੀ ਤੌਰ ਤੇ ਉਸ ਮੁੱਦੇ ਬਾਰੇ ਬੋਲੇ ਨੇ। ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਚੱਕ ਕੇ ਲੋਕਾਂ ਦੀਆਂ ਘਰਾਂ ਦੀਆਂ ਇੱਜ਼ਤਾਂ ਵੀ ਫਰੋਲਣ ਲੱਗ ਪਏ ਤੇ ਕਿਹਾ ਕਿ ਦੂਜਿਆਂ ਦੇ ਘਰ ਲੱਗੀ ਅੱਗ ਲੋਹੜੀ ਲੱਗਦੀ ਹੈ ਤੇ ਆਪ ਦੇ ਘਰ ਲੱਗੀ ਅੱਗ ਦਾ ਸੇਕ ਲੱਗਦਾ ਹੈ। ਤੇ ਇਸ ਤੋਂ ਬਾਅਦ ਇੱਕ ਬਹੁਤ ਵੱਡੀ ਗੱਲ ਸੀਐਮ ਮਾਨ ਵੱਲੋਂ ਕਹੀ ਗਈ। ਉਹਨਾਂ ਨੇ ਕਿਹਾ ਕਿ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣੇ ਨੂੰ ਦੋ ਸਾਲ ਹੋ ਗਏ ਨੇ ਤੇ ਇਹਨਾਂ ਦੋ ਸਾਲਾਂ 'ਚ ਵਿਰੋਧੀ ਪਾਰਟੀ ਨੂੰ ਮੇਰੇ ਖਿਲਾਫ ਕੋਈ ਘਪਲਾ ਜਾਂ ਕੁਛ ਵੀ ਗਲਤ ਨਹੀਂ ਮਿਲਿਆ ਤੇ ਨਾ ਹੀ ਉਹ ਸਾਬਿਤ ਕਰ ਪਾਏ, ਤੇ ਇਸੇ ਗੱਲ ਦਾ ਉਹਨਾਂ ਨੂੰ ਦੁੱਖ ਹੈ ਜਿਸ ਦੇ ਕਰਕੇ ਉਹ ਪਰਿਵਾਰ ਨੂੰ ਐਵੇਂ ਬੋਲ ਰਹੇ ਨੇ। ਸੀਰਤ ਕੌਰ ਦੀ ਵੀਡੀਓ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਨੇ, ਪਰ ਅੱਜ ਰੈਲੀ ਦੌਰਾਨ ਜਦੋਂ ਸੀਐਮ ਮਾਨ ਸਪੀਚ ਦੇ ਰਹੇ ਸੀ ਤਾਂ ਉਸ ਸਮੇਂ ਉਹਨਾਂ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਸੀਐਮ ਮਾਨ ਨੇ ਕਿਹਾ ਕਿ ਪੰਜਾਬ ਤਰੱਕੀ ਦੀ ਰਾਹ ਵੱਲ ਜਾ ਰਿਹਾ ਤੇ ਵਿਰੋਧੀਆਂ ਨੂੰ ਜੋ ਸਵਾਲ ਕਰਨੇ ਤਾਂ ਸਾਡੇ ਕੰਮ ਤੇ ਸਵਾਲ ਕਰਨ, ਪਰ ਕਿਉਂਕਿ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਇਸ ਕਰਕੇ ਉਹ ਪਰਿਵਾਰ ਬਾਰੇ ਇੰਜ ਬੋਲਦੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਮਾਨ ਸਾਹਿਬ ਦੇ ਇਹਨਾਂ ਗੱਲਾਂ ਬਾਰੇ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦਿਓ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।